ਇਹ 855 ਹੈਗਾ ਬਾਈ 17 ਮਾਡਲ।
ਠੀਕ ਹੈ ਜੀ।
BKD ਦੇ ਟਾਇਰ 80 ਪੈਸੇ।
ਠੀਕ ਹੈ ਜੀ।
ਕਨੋਪੀ ਲੱਗੀ ਆ।
ਠੀਕ ਹੈ ਜੀ।
ਘੋੜਾ ਬੰਪਰ ਲੱਗਿਆ।
ਇੰਜਨ ਗੇਅਰ ਦਾ ਓਕੇ ਜਮਾ?
ਇੰਜਨ ਗੇਅਰ ਦਾ ਜਮਾ ਓਕੇ ਆ ਬਾਈ। ਜੇ ਕੋਈ ਆਊਗਾ ਵੀਰ ਟਰੈਕਟਰ ਲੈਣਾ, ਘਰੇ ਹਲ ਪਏ ਆਪਣੇ ਕੋਲ, ਬਾਹ ਕੇ ਤਸੱਲੀ ਕਰਕੇ ਆਪਦੀ ਲੈ ਕੇ ਜਾਵੇ। 2012 ਮਾਡਲ ਆ ਬਾਈ ਸਿਕੰਦਰ ਇਹ ਟਰੈਕਟਰ।
ਹਾਂਜੀ।
ਇਹਦੀ ਸਰਵਿਸ ਆਪਾਂ ਕਰਵਾਈ ਆ, ਸਰਬੋ ਦਾ ਤੇਲ ਪਾਇਆ 8.5 ਲੀਟਰ।
ਠੀਕ ਹੈ ਜੀ।
ਡੀਜ਼ਲ ਫਿਲਟਰ, ਮਗਲੈਲ ਫਿਲਟਰ ਆਪਾਂ ਆਪ ਚੇਂਜ ਕਰਾਇਆ, ਨਵੀਂ ਬੈਟਰੀ ਆ ਪਾਵਰ ਜ਼ੋਨ ਦੀ।
ਇੰਜਨ ਗੇਅਰ ਦਾ ਕਿਵੇਂ?
ਇੰਜਨ ਗੇਅਰ ਦਾ ਓਕੇ ਆ ਜਮਾ ਜੀ।
ਠੀਕ ਹੈ ਜੀ।
ਹਰਿਆਣਾ ਨੰਬਰ ਆ ਵੀਰੇ, ਇਹਦੀ ਵੀ ਐਨਓਸੀ ਮਿਲ ਜੂ।
ਹਰਿਆਣਾ ਨੰਬਰ ਹੈ।
ਇਹ ਹੈਗਾ ਜੌਂਡੀਅਰ ਦਾ ਬਾਈ 5210 ਟਰੈਕਟਰ ਆ, 22 ਮਾਡਲ ਹੈ।
ਠੀਕ ਹੈ ਜੀ।
ਕਨੋਪੀ ਲੱਗੀ ਹੈਗੀ।
ਹਾਂਜੀ।
ਬਾਕੀ ਸਾਰਾ ਟਰੈਕਟਰ ਦੇ ਨਾਲ ਵੀਰੇ ਇਹ।
ਠੀਕ ਹੈ ਜੀ।
ਅੱਜ ਦੇ ਟਾਈਮ 'ਚ ਇਹਦੀ ਫੁੱਲ ਡਿਮਾਂਡ ਆ, ਗੇਅਰ ਪ੍ਰੋ 5210 ਦੀ।
ਲਓ ਵੀ ਮਿੱਤਰੋ, ਆਪਾਂ talwandi sabho tractor mandi ਤੇ ਪਹੁੰਚੇ, ਨਾਲ ਵੀਰ ਹਰਮਨ ਜੁੜਿਆ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੈ ਬਾਈ ਹਰਮਨ?
ਹਾਂਜੀ ਹਾਂਜੀ, ਵਧੀਆ ਜੀ।
ਤੇ ਕਿੰਨੇ ਕੁ ਟਰੈਕਟਰ ਰੱਖ ਛੱਡਿਆ?
ਟਰੈਕਟਰ ਆਪਣੇ ਕੋਲ ਮੰਡੀ 'ਚ ਤਾਂ ਹੈਗੇ ਆ ਤਕਰੀਬਨ 20 22 ਟਰੈਕਟਰ, ਪਰ ਆਪਾਂ ਤੁਹਾਨੂੰ ਵੀਡੀਓ 'ਚ ਦਿਖਾਵਾਂਗੇ ਦੋ ਟਰੈਕਟਰ ਸਵਰਾਜ ਆ ਦੋਨੇ।
ਅੱਛਾ ਜੀ। ਦੋਨੇ ਸਵਰਾਜ।
ਹਾਂਜੀ ਹਾਂਜੀ, ਇੱਕ 17 ਮਾਡਲ ਆ ਜੀ, ਇੱਕ 12।
ਠੀਕ ਹੈ ਜੀ। ਉੱਚੀਆਂ ਕੰਡੀਸ਼ਨਾਂ ਦੇ ਨੇ?
ਹਾਂ, ਕੰਡੀਸ਼ਨ A1 ਹੋਊ ਬਾਈ।
ਠੀਕ ਹੈ ਜੀ।
ਹਾਂਜੀ।
ਤੇ ਟਰੈਕਟਰ ਤੁਹਾਨੂੰ ਦਿਖਾਉਣੇ ਆ ਮਿੱਤਰੋ, ਤੇ ਆ ਜਾਓ। ਤੇ ਹੁਣ 855 ਬਾਰੇ ਦੱਸੀ ਕਰਾਂ ਬਾਈ।
ਇਹ 855 ਹੈਗਾ ਬਾਈ 17 ਮਾਡਲ।
ਠੀਕ ਹੈ ਜੀ।
BKD ਦੇ ਟਾਇਰ 80 ਪੈਸੇ।
ਠੀਕ ਹੈ ਜੀ।
ਕਨੋਪੀ ਲੱਗੀ ਆ।
ਠੀਕ ਹੈ ਜੀ।
ਘੋੜਾ ਬੰਪਰ ਲੱਗਿਆ।
ਠੀਕ ਹੈ ਜੀ।
ਇਹ ਕੋਈ ਉਹ ਨਹੀਂ 35 40 ਕਿਲੋ ਵਾਲਾ ਨਹੀਂ, ਪੂਰੇ 1.5 ਕੁਇੰਟਲ ਦਾ ਬੰਪਰ ਆ ਜੀ।
ਠੀਕ ਹੈ ਜੀ।
ਸਖਤ ਪਲੇਟ ਵਾਲਾ ਲੱਗਿਆ ਹੈਗਾ।
ਠੀਕ ਹੈ ਜੀ।
ਪਿਛਲੇ ਟਾਇਰ BKD ਦੇ 80 ਪੈਸੇ ਆ।
ਠੀਕ ਹੈ ਜੀ।
ਮਗਰਿਆੜਾਂ ਦਾ, ਸ਼ੋਅ ਦਾ, ਇੰਜਨ ਦਾ ਸਾਰਾ ਰੇਹ ਨਾਲ ਟਰੈਕਟਰ ਆ ਜੀ।
ਸਾਰਾ ਰੇਹ ਨਾਲ ਹੈ।
ਹਾਂਜੀ।
ਠੀਕ ਹੈ।
ਐਨਓਸੀ ਆਪਾਂ ਲੈ ਕੇ ਦੇਵਾਂਗੇ ਬੰਦਿਆਂ ਨੂੰ, ਹਰਿਆਣਾ ਨੰਬਰ ਆ, ਜਿੱਥੋਂ ਦਾ ਬੰਦੇ ਐਡਰੈਸ ਦੇਣਗੇ ਆਪਾਂ ਉੱਥੋਂ ਦੀ ਐਨਓਸੀ ਲੈ ਕੇ ਦੇਵਾਂਗੇ ਜੀ।
ਹਾਂਜੀ। ਠੀਕ ਹੈ ਜੀ।
ਹਾਂ।
ਤੇ ਇੰਜਨ ਗੇਅਰ ਦਾ ਓਕੇ ਜਮਾ?
ਇੰਜਨ ਗੇਅਰ ਦਾ ਜਮਾ ਓਕੇ ਆ ਬਾਈ। ਜੇ ਕੋਈ ਆਊਗਾ ਵੀਰ ਟਰੈਕਟਰ ਲੈਣਾ, ਘਰੇ ਹਲ ਪਏ ਆਪਣੇ ਕੋਲ, ਬਾਹ ਕੇ ਤਸੱਲੀ ਕਰਕੇ ਆਪਦੀ ਲੈ ਕੇ ਜਾਵੇ।
ਠੀਕ ਹੈ ਜੀ।
ਹਾਂਜੀ।
ਤੇ ਮਾਡਲ ਕਿੰਨੇ ਆ ਗਿਆ?
ਮਾਡਲ 2017 ਮਾਡਲ ਆ ਜੀ ਇਹ।
ਤੇ ਰੇਟ?
ਰੇਟ ਆਪਾਂ ਮੰਗਦੇ ਆ ਇਹ 5 ਲੱਖ ਤੇ 58,000 ਦੀ ਆਪਣੀ ਡਿਮਾਂਡ ਆ।
ਠੀਕ ਹੈ ਜੀ।
ਮੌਕੇ ਤੇ ਦੇ ਦਾਂਗੇ ਆਪਾਂ 5 ਲੱਖ ਤੇ 35 40 ਦੇ ਘਰਾਂ 'ਚ ਟਰੈਕਟਰ ਦੇ ਦਾਂਗੇ ਆਪਾਂ।
5,35,000 ਦਾ ਮਿੱਤਰੋ ਇਹ ਟਰੈਕਟਰ ਬਣੂਗਾ। ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ, ਇੰਜਨ ਗੇਅਰ ਪੱਖੋਂ ਓਕੇ ਆ। ਮੂਹਰੇ ਫਿਰ 855 ਆ ਗਿਆ ਤੇ 4 ਸਟਾਰ ਰਿਵਰਸ PTO ਬਿਨ ਦੇਗੀ ਚੁੱਲ੍ਹੇ ਤੋਂ। ਆ ਟਰੈਕਟਰ ਚੈੱਕ ਕਰ ਸਕਦੇ ਹੋ। ਦੱਸੀ ਬਾਈ।
2012 ਮਾਡਲ ਆ ਬਾਈ ਸਿਕੰਦਰ ਇਹ ਟਰੈਕਟਰ।
ਹਾਂਜੀ।
ਇਹਦੀ ਸਰਵਿਸ ਆਪਾਂ ਕਰਵਾਈ ਆ, ਸਰਬੋ ਦਾ ਤੇਲ ਪਾਇਆ 8.5 ਲੀਟਰ।
ਠੀਕ ਹੈ ਜੀ।
ਡੀਜ਼ਲ ਫਿਲਟਰ, ਮਗਲੈਲ ਫਿਲਟਰ ਆਪਾਂ ਆਪ ਚੇਂਜ ਕਰਾਇਆ, ਨਵੀਂ ਬੈਟਰੀ ਆ ਪਾਵਰ ਜ਼ੋਨ ਦੀ।
ਠੀਕ ਹੈ ਜੀ।
24 ਦੀ ਜਮਾ ਨਵੀਂ, 12ਵੇਂ ਮਹੀਨੇ 24 ਦੀ ਚੜਾਈ ਆ।
ਠੀਕ ਹੈ ਜੀ। ਠੀਕ ਹੈ ਜੀ।
ਪੋਲੋ ਦੇ ਟਾਇਰ ਆ, ਬਿੱਲ ਮਿਲ ਜੂ।
ਠੀਕ ਹੈ ਜੀ। ਠੀਕ ਹੈ ਜੀ।
ਨਾਲ ਦੇ ਟਾਇਰ ਇਹਦੇ ਆਪਾਂ ਹੁਣ ਲਾਏ ਆ 50%, 40 50 ਪੈਸੇ ਸੀਗੇ।
ਠੀਕ ਹੈ ਜੀ।
ਤੇ 3000 ਤੇ 3200 ਘੰਟੇ ਟਰੈਕਟਰ ਚੱਲਿਆ ਬਾਈ ਇਹ।
3200 ਘੰਟਾ।
ਬਠਿੰਡਾ ਨੰਬਰ।
ਠੀਕ ਹੈ ਜੀ।
ਤੇ
12 ਮਾਡਲ ਡਬਲ ਪੰਪ ਚ।
ਠੀਕ ਹੈ ਜੀ।
ਹਾਂਜੀ।
ਇੰਜਨ ਗੇਅਰ ਦਾ?
ਇੰਜਨ ਗੇਅਰ ਦਾ ਓਕੇ ਆ ਜਮਾ ਇਹ।
ਓਕੇ ਹੈ?
ਹਾਂਜੀ।
ਇੰਜਨ ਗੇਅਰ ਦਾ ਜਮਾ ਓਕੇ ਹੈ ਬਾਈ, ਟਰੈਕਟਰ ਚੈੱਕ ਕਰ ਸਕਦੇ ਹੋ। ਤੇ ਮਾਡਲ ਇਹ ਕਿੰਨੇ ਆ ਗਿਆ ਸੀ?
2012 ਮਾਡਲ ਆ ਵੀਰੇ।
12 ਮਾਡਲ ਦਾ ਰੇਟ?
ਰੇਟ ਆਪਾਂ ਇਹਨੂੰ ਮੰਗਦੇ ਆ ਜਾਇਜ਼ ਜਿਹਾ ਮੁੱਲ ਹੀ ਮੰਗਿਆ, 4 ਲੱਖ ਤੇ 30,000 ਰੁਪਏ ਦੀ ਡਿਮਾਂਡ ਆ ਆਪਣੀ।
4 ਲੱਖ 30,000 ਰੁਪਏ ਦੀ ਡਿਮਾਂਡ ਹੈ।
30,000 ਦੀ ਬਾਈ। ਹਾਂਜੀ।
ਮੌਕੇ ਤੇ?
ਮੌਕੇ ਤੇ ਆਪਾਂ ਦੇ ਦਿਆਂਗੇ ਇਹਨੂੰ 4 ਲੱਖ ਤੇ 10,000 ਦਾ ਟਰੈਕਟਰ।
4 ਲੱਖ 10 ਹਜ਼ਾਰ ਦਾ।
ਹਾਂਜੀ।
ਤੇ ਹੋਰ ਵੀ ਹੋ ਜੂ ਮਾਨਤਾਨ?
ਮੌਕੇ ਤੇ ਦੇਖ ਲਾਂਗੇ, ਮੌਕੇ ਹਿਸਾਬ ਨਾਲ।
ਮੌਕੇ ਤੇ ਹੋਰ ਵੀ ਮਾਨਤਾਨ ਮਿੱਤਰੋ ਹੋ ਜੂ ਟਰੈਕਟਰ ਚੋਂ ਇਹ ਚੋਂ। ਤੇ ਅੱਗੇ ਆ ਗਿਆ ਹੌਲੈਂਡ 3730, ਦੱਸੀ ਬਾਈ ਇਹਦੇ ਬਾਰੇ।
ਇਹ 2013 ਮਾਡਲ ਆ ਬਾਈ।
ਠੀਕ ਹੈ ਜੀ।
ਸੁਪਰ ਟਰੈਡ ਸੁਪਰ ਮਾਡਲ ਚ।
ਠੀਕ ਹੈ। ਠੀਕ ਹੈ ਜੀ।
ਮੂਹਰਲੇ ਟਾਇਰ ਨਵੇਂ ਆ ਰੇਡੀਅਲ।
ਠੀਕ ਹੈ ਜੀ।
BKT ਦੇ।
ਠੀਕ ਹੈ ਜੀ।
750 16 ਵਾਲੇ ਤੇ ਪਿਛਲੇ ਹੈਗੇ ਆ, ਪਿਛਲੇ ਵੀ BKT ਦੇ ਰੇਡੀਅਲ ਆ ਗਏ।
ਠੀਕ ਹੈ। ਠੀਕ ਹੈ ਜੀ।
80 ਪੈਸੇ ਪਿਛਲੇ ਪਏ ਆ ਟਾਇਰ।
ਠੀਕ ਹੈ ਜੀ।
ਹਾਂਜੀ।
ਇੰਜਨ ਗੇਅਰ ਦਾ ਕਿਵੇਂ?
ਇੰਜਨ ਗੇਅਰ ਦਾ ਓਕੇ ਆ ਜਮਾ ਜੀ।
ਠੀਕ ਹੈ ਜੀ।
ਹਰਿਆਣਾ ਨੰਬਰ ਆ ਵੀਰੇ, ਇਹਦੀ ਵੀ NOC ਮਿਲ ਜੂ।
Haryana number ਹੈ? ਠੀਕ ਹੈ ਜੀ।
ਇਹਦੀ ਵੀ NOC ਮਿਲ ਜੂਗੀ।
ਠੀਕ ਹੈ ਜੀ। ਟਰੈਕਟਰ ਸਾਰਾ ਰੇਨ ਵਾਲਾ ਬਾਈ?
ਟਰੈਕਟਰ ਤਕਰੀਬਨ ਰੇਹ ਨਾਲ ਆ ਵੀਰੇ, ਮਾੜੀ ਮੋਟੀ ਵਪਾਰੀਆਂ ਨੂੰ ਜਿਵੇਂ ਆਦਤ ਹੁੰਦੀ ਆ ਕਲਮ ਫੇਰਨੀ, ਉਹ ਆਪਾਂ ਹਰੇਕ ਟਰੈਕਟਰ ਦੀ ਮੰਨ ਲਓ ਹੁੰਦੀ ਹੈਗੀ। ਜਿਵੇਂ ਆਪਾਂ ਸੋਹਣੀ ਚੀਜ਼ ਬਣਾਉਣ ਵਾਸਤੇ ਕਈ ਵਾਰ ਉਹ ਅਗਲੇ ਨੂੰ ਕੋਈ ਬਾਹਰ ਦੱਸ ਕੇ ਦੇਵਾਂਗੇ ਵੀਰੇ।
ਮਾੜਾ ਮੋਟਾ। ਹਾਂਜੀ।
ਹਾਂ, ਜਿਵੇਂ ਵਪਾਰੀਆਂ ਨੂੰ ਆਦਤ ਹੁੰਦੀ ਹੈ, ਮਾੜਾ ਮੋਟਾ ਤਾਂ ਹਰੇਕ ਦੀ ਵੱਜਦਾ ਬਈ ਪੇਂਟ ਤਾਂ।
ਠੀਕ ਹੈ ਜੀ। ਮਾਡਲ ਕਿੰਨੇ ਆ ਗਿਆ ਬਾਈ?
ਮਾਡਲ 2013 ਮਾਡਲ ਆ ਵੀਰੇ।
ਰੇਟ?
ਰੇਟ ਹੈਗਾ ਇਹਦਾ 4 ਲੱਖ ਤੇ 85,000 ਰੁਪਿਆ।
ਮੌਕੇ ਦਾ?
ਮੌਕੇ ਤੇ ਦੇ ਦਾਂਗੇ ਆਪਾਂ 4 ਲੱਖ ਤੇ 60,000 ਦਾ ਟਰੈਕਟਰ।
ਠੀਕ ਹੈ, 4 ਲੱਖ 60 ਹਜ਼ਾਰ ਦਾ ਮਿੱਤਰੋ ਇਹ ਟਰੈਕਟਰ ਬਣੂਗਾ, ਚੰਗਾ ਟਰੈਕਟਰ ਹੈ। ਆਜੋ ਅਗਲੇ ਹਾਂ।
ਬਾਹ ਕੇ ਬਾਹ ਕੇ ਵੀਰੇ ਗਾਰੰਟੀ ਕਰਕੇ, ਤਸੱਲੀ ਕਰਕੇ ਆਪਦੀ ਗਾਹਕ ਬਾਹ ਕੇ ਦੇਖ ਸਕਦਾ ਆ ਕੇ।
ਠੀਕ ਹੈ ਜੀ। ਆਜੋ ਅਗਲੇ ਟਰੈਕਟਰ ਦੀ ਗੱਲ ਕਰੀਏ, ਆਜੋ ਕਰਾ। ਲਓ ਵੀ ਮਿੱਤਰੋ, ਮੂਹਰੇ 52 10 ਆ ਗਿਆ ਜੌਂਡੀਅਰ, ਦੱਸੀ ਬਾਈ ਇਹਦੇ ਬਾਰੇ।
ਇਹ ਹੈਗਾ ਜੌਂਡੀਅਰ ਦਾ ਬਈ 52 10 ਟਰੈਕਟਰ ਹੈ, 22 ਮਾਡਲ ਹੈ।
ਠੀਕ ਹੈ ਜੀ।
ਕਨੋਪੀ ਲੱਗੀ ਹੈਗੀ।
ਹਾਂਜੀ।
ਬਾਕੀ ਸਾਰਾ ਟਰੈਕਟਰ ਦੇ ਨਾਲ ਵੀਰੇ ਇਹ।
ਠੀਕ ਹੈ ਜੀ।
ਅੱਜ ਦੇ ਟਾਈਮ 'ਚ ਇਹਦੀ ਫੁੱਲ ਡਿਮਾਂਡ ਆ ਗੇਅਰ ਪ੍ਰੋ 52 10 ਦੀ।
ਠੀਕ ਹੈ ਜੀ। ਟਾਇਰਾਂ ਦੀ ਗੱਲ ਕਰੀਏ?
ਟਾਇਰਾਂ ਦੀ ਗੱਲ ਕਰੀਏ ਵੀ ਪਿਛਲੇ 90 ਪੈਸੇ MRF ਦੇ।
ਠੀਕ ਹੈ ਜੀ।
ਠੀਕ ਹੈ ਜੀ। ਮੂਹਰਲੇ ਤੁਹਾਨੂੰ ਮਿਲਣਗੇ 750 16 ਦੇ।
ਠੀਕ ਹੈ ਜੀ।
ਹਾਂਜੀ, ਕੰਪਨੀ ਦੇ ਟਾਇਰ ਨੇ ਇਹ ਵੀ।
ਕੰਪਨੀ ਦੇ ਟਾਇਰ ਨੇ।
ਹਾਂਜੀ।
ਤੇ ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ। ਤੇ 22 ਮਾਡਲ ਦਾ ਰੇਟ ਕਿੰਨਾ ਰੱਖ ਸਕਦੇ ਆ?
ਰੇਟ ਆਪਾਂ ਬਈ ਇਹਦਾ ਮੰਗਦੇ ਆ 7 ਲੱਖ ਤੇ ਮੰਨ ਲਓ ਵੀ 85,000 ਰੁਪਏ ਦੀ ਡਿਮਾਂਡ ਆਪਣੀ।
ਠੀਕ ਹੈ ਜੀ।
NOC ਮਿਲ ਜੂ, ਹਰਿਆਣਾ ਨੰਬਰ ਆ।
ਠੀਕ ਹੈ ਜੀ।
ਮੌਕੇ ਤੇ ਦੇ ਦਿਆਂਗੇ ਆਪਾਂ 7 ਲੱਖ ਤੇ 55,000 ਦਾ ਟਰੈਕਟਰ।
ਠੀਕ।
1000 2000 ਹੋਰ ਵੀ ਮਾਨਤਾਨ ਹੋ ਜੂ ਵੀਰੇ।
ਠੀਕ ਹੈ ਜੀ। ਇਸ ਤੋਂ ਇਲਾਵਾ ਹਰਮਨ ਹੋਰ ਵੀ ਹੁੰਦੇ ਆ?
ਟਰੈਕਟਰ ਹਾਂ, ਤਕਰੀਬਨ ਹੈਗੇ ਆ ਮੰਡੀ 'ਚ ਆਪਣੀ 'ਚ 22-23 ਟਰੈਕਟਰ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਲੋਕੇਸ਼ਨ ਕੀ ਪੈ ਜਾਂਦੀ ਹੈ?
ਲੋਕੇਸ਼ਨ ਆਪਣਾ ਨਾ ਬਠਿੰਡਾ ਮਾਨਸਾ ਰੋਡ ਤੇ ਪਿੰਡ ਆ ਭਾਈ ਬਖਤੌਰ ਵੀਰੇ।
ਠੀਕ ਹੈ ਜੀ।
ਓਵਰ ਬ੍ਰਿਜ ਵਾਲਾ ਪਿੰਡ ਆਪਣੀ ਆ ਭਾਈ ਬਖਤੌਰ। ਨੰਬਰ ਬੋਲ ਦਿੰਦਾ ਮੈਂ।
ਹਾਂਜੀ।
79735 76412।
ਠੀਕ ਹੈ ਜੀ।
ਦੁਬਾਰੇ ਫੇਰ ਬੋਲ ਦਿੰਦਾ, 79735 76412।
ਬਹੁਤ ਬਹੁਤ ਧੰਨਵਾਦ ਬਾਈ ਜੀ।
ਧੰਨਵਾਦ।
ਲਓ ਵੀ ਬਾਈ ਨਾਲ ਕਰਕੇ ਕੰਟੈਕਟ ਤੁਸੀਂ ਟਰੈਕਟਰ ਖਰੀਦ ਸਕਦੇ ਹੋ। ਜੇ ਵੀਡੀਓ ਚੰਗੀ ਲੱਗੀ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਧੰਨਵਾਦ ਜੀ।